ਸਾਡਾ YouTube channel ਰੰਗ ਪੰਜਾਬ ਦੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ? ਸਭ ਠੀਕ ਠਾਕ ਹੋ? ਆਸ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਵਾਸਤੇ ਇੱਕ ਬਹੁਤ ਪਿਆਰਾ ਜਿਹਾ ਲੋਕ ਗੀਤ ਲੈ ਕੇ ਆਏ ਹਾਂ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਨੂੰ ਵੀ ਪਸੰਦ ਕਰੋਗੇ। ਸੋ ਜਿਨ੍ਹਾਂ ਭੈਣਾਂ ਭਰਾਵਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜੋ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਰਿਕੁਐਸਟ ਹੈ ਕਿ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਨੂੰ ਦਬਾ ਲਓ ਤਾਂ ਜੋ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ ਤੇ ਤੁਸੀਂ ਉਸ ਵੀਡੀਓ ਦਾ ਆਨੰਦ ਲੈ ਸਕੋ। ਸੋ ਵੀਡੀਓ ਨੂੰ ਲਾਈਕ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਹੋ ਜਿਹੀਆਂ ਲੱਗਦੀਆਂ। ਆ ਜਾਓ ਫਿਰ ਸਾਡੇ ਨਾਲ ਇਸ ਲੋਕ ਗੀਤ ਦਾ ਆਨੰਦ ਮਾਣੀਏ। ਬਾਪੂ ਵੇ ਅੱਡ ਹੁੰਨੀਆਂ,
ਬਾਪੂ ਵੇ ਅੱਡ ਹੁੰਨੀਆਂ,
ਬਾਪੂ ਵੇ ਅੱਡ ਹੁੰਨੀਆਂ,
ਬਾਪੂ ਵੇ ਅੱਡ ਹੁੰਨੀਆਂ।
ਗਾਂ ਲੈ ਦੇ ਇੱਕ ਮੈਂ ਲੈ ਦੇ ਦੋ ਬਲਦ ਟੱਲੀਆਂ ਵਾਲੇ, ਬੋਦੀ ਲੈ ਦੇ ਝਾਂਜਰਾਂ ਵਾਲੀ ਵੇ ਬਾਪੂ ਵੇ ਅੱਡ ਹੁੰਨੀਆਂ, ਬਾਪੂ ਵੇ ਮੇਰੀ ਸੱਸ ਖਾਣ ਨੂੰ ਪੈਂਦੀ, ਹਰ ਵੇਲੇ ਲੜਦੀ ਰਹਿੰਦੀ।
ਅੱਡ ਹੁੰਨੀਆਂ, ਅੱਡ ਹੁੰਨੀਆਂ।
ਮੇਰੀ ਸੱਸ ਖਾਣ ਨੂੰ ਪੈਂਦੀ, ਹਰ ਵੇਲੇ ਲੜਦੀ ਰਹਿੰਦੀ। ਮੇਰੀ ਸੱਸ ਖਾਣ ਨੂੰ ਪੈਂਦੀ, ਹਰ ਵੇਲੇ ਲੜਦੀ ਰਹਿੰਦੀ। ਮੇਰੀ ਸੱਸ ਖਾਣ ਨੂੰ ਪੈਂਦੀ, ਹਰ ਵੇਲੇ ਲੜਦੀ ਰਹਿੰਦੀ। ਮੈਨੂੰ ਨਣਦ ਬੋਲੀਆਂ ਮਾਰੇ, ਮੇਰਾ ਹਰਦਮ ਸੀਨਾ ਸਾੜੇ। ਮੈਨੂੰ ਨਣਦ ਬੋਲੀਆਂ ਮਾਰੇ, ਮੇਰਾ ਹਰਦਮ ਸੀਨਾ ਸਾੜੇ। ਬਾਪੂ ਵੇ ਬਾਪੂ ਵੇ ਅੱਡ ਹੁੰਨੀਆਂ।
ਅੱਡ ਹੁੰਨੀਆਂ,
ਗਾਂ ਲੈ ਦੇ ਇੱਕ ਮੈਂ ਲੈ ਦੇ ਦੋ ਬਲਦ ਟੱਲੀਆਂ ਵਾਲੇ, ਬੋਦੀ ਲੈ ਦੇ ਝਾਂਜਰਾਂ ਵਾਲੀ ਵੇ ਬਾਪੂ ਵੇ ਬਾਪੂ ਵੇ ਅੱਡ ਹੁੰਨੀਆਂ।
ਅੱਡ ਹੁੰਨੀਆਂ, ਅੱਡ ਹੁੰਨੀਆਂ,
ਉੱਠ ਤੜਕੇ ਚੱਕੀ ਝੋਂਦੀ, ਚੜ ਨਣਦ ਪਲੰਗ ਤੇ ਸੌਂਦੀ। ਉੱਠ ਤੜਕੇ ਚੱਕੀ ਝੋਂਦੀ, ਚੜ ਨਣਦ ਪਲੰਗ ਤੇ ਸੌਂਦੀ। ਜੇ ਕੰਤ ਨਾਲ ਮੈਂ ਬੋਲਾਂ, ਮੈਨੂੰ ਦੇਵਰ ਕਰੇ ਮਖੌਲਾਂ। ਜੇ ਕੰਤ ਨਾਲ ਮੈਂ ਬੋਲਾਂ, ਮੈਨੂੰ ਦੇਵਰ ਕਰੇ ਮਖੌਲਾਂ। ਬਾਪੂ ਵੇ ਅੱਡ ਹੁੰਨੀਆਂ, ਬਾਪੂ ਵੇ ਬਾਪੂ ਵੇ ਅੱਡ ਹੁੰਨੀਆਂ।
ਅੱਡ ਹੁੰਨੀਆਂ,
ਗਾਂ ਲੈ ਦੇ ਇੱਕ ਮੈਂ ਲੈ ਦੇ ਦੋ ਬਲਦ ਟੱਲੀਆਂ ਵਾਲੇ, ਬੋਦੀ ਲੈ ਦੇ ਝਾਂਜਰਾਂ ਵਾਲੀ ਵੇ ਅੱਡ ਹੁੰਨੀਆਂ, ਬਾਪੂ ਵੇ ਰੱਖਦਾ ਏ ਸਾਡੀਆਂ ਬਿੜਕਾਂ, ਹਰ ਵੇਲੇ ਦੇਵੇ ਝਿੜਕਾਂ।
ਅੱਡ ਹੁੰਨੀਆਂ।
ਰੱਖਦਾ ਏ ਸਾਡੀਆਂ ਬਿੜਕਾਂ, ਹਰ ਵੇਲੇ ਦਿੰਦਾ ਝਿੜਕਾਂ। ਮੇਰਾ ਜੇਠ ਬੜਾ ਟੁੱਟ ਪੈਣਾ, ਹੁਣ ਮੈਂ ਨਹੀਂ ਇੱਥੇ ਰਹਿਣਾ। ਮੇਰਾ ਜੇਠ ਬੜਾ ਟੁੱਟ ਪੈਣਾ, ਹੁਣ ਮੈਂ ਨਹੀਂ ਇੱਥੇ ਰਹਿਣਾ।
ਮੇਰਾ ਮਾਂ
ਬਾਪੂ ਵੇ ਅੱਡ ਹੁੰਨੀਆਂ, ਬਾਪੂ ਵੇ ਅੱਡ ਹੁੰਨੀਆਂ। ਗਾਂ ਲੈ ਦੇ ਇੱਕ, ਮੈਂ ਲੈ ਦੇ ਦੋ ਬਲਦ ਟੱਲੀਆਂ ਵਾਲੇ, ਗੋਤੀ ਲੈ ਦੇ ਝਾਂਜਰਾਂ ਵਾਲੀ ਵੇ ਬਾਪੂ ਵੇ ਅੱਡ ਹੁੰਨੀਆਂ, ਬਾਪੂ ਵੇ ਮੇਰਾ ਮਾਹੀ ਵਿੱਚ ਪਰਦੇਸਾਂ, ਕਿਹਨੂੰ ਦਿਲ ਦੀਆਂ ਗੱਲਾਂ ਦੱਸਾਂ।
ਅੱਡ ਹੁੰਨੀ ਆ। ਅੱਡ ਹੁੰਨੀ ਆ।
ਮੇਰਾ ਮਾਹੀ ਵਿੱਚ ਪਰਦੇਸਾਂ, ਕਿਹਨੂੰ ਦਿਲ ਦੀਆਂ ਗੱਲਾਂ ਦੱਸਾਂ। ਚਿਰ ਪਿੱਛੋਂ ਛੁੱਟੀ ਆਵੇ, ਆਉਂਦੇ ਨੂੰ ਸੱਸ ਸਿਖਾਵੇ। ਚਿਰ ਪਿੱਛੋਂ ਛੁੱਟੀ ਆਵੇ, ਆਉਂਦੇ ਨੂੰ ਸੱਸ ਸਿਖਾਵੇ। ਬਾਪੂ ਵੇ ਅੱਡ ਹੁੰਨੀਆਂ, ਬਾਪੂ ਵੇ ਅੱਡ ਹੁੰਨੀਆਂ, ਬਾਪੂ ਵੇ ਅੱਡ ਹੁੰਨੀਆਂ। ਗਾਂ ਲੈ ਦੇ ਇੱਕ, ਮੈਂ ਲੈ ਦੇ ਦੋ ਬਲਦ ਟੱਲੀਆਂ ਵਾਲੇ, ਗੋਤੀ ਲੈ ਦੇ ਝਾਂਜਰਾਂ ਵਾਲੀ ਵੇ ਅੱਡ ਹੁੰਨੀਆਂ, ਬਾਪੂ ਵੇ ਅੱਡ ਹੁੰਨੀਆਂ, ਬਾਪੂ ਵੇ ਅੱਡ ਹੁੰਨੀਆਂ, ਬਾਪੂ ਵੇ ਅੱਡ ਹੁੰਨੀਆਂ।